ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ। ਇੱਕ ਸ਼ਬਦ ਨੇ ਅਨੇਕਾਂ ਸ਼ਬਦ। ਪਾਤਸ਼ਾਹ ਕਹਿੰਦੇ ਨੇ ਮੇਰੀ ਸੰਗਤ ਪੋਚ, ਮੇਰੀ ਬਹਿਣੀ ਉੱਠਣੀ ਬੜੀ ਭੈੜੀ ਆ, ਮੇਰੀ ਸੋਚ ਬੜੀ ਨਿਕੰਮੀ ਆ। ਤੇ ਮਾਫ ਕਰਨਾ, ਅੱਜ ਕੋਈ ਕਹਿੰਦਾ ਮੇਰੀ ਸੋਚ ਨਿਕੰਮੀ? ਕਿਸੇ ਨੂੰ ਕਹਿ ਕੇ ਦੇਖ, ਕਹਿੰਦਾ ਮੇਰੇ ਨਾਲ ਦੀ ਸੋਚ ਹੀ ਹੈ ਨਹੀਂ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੈਨੂੰ ਚਿੰਤਾ ਲੱਗੀ ਪਰਮੇਸ਼ਰ ਮੇਰੀ ਸੋਚ ਬੜੀ ਛੋਟੀ, ਬੜੀ ਭੈੜੀ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਘੁੱਟ ਲਿੱਤਾ, ਮੇਰੇ ਕਰਮ ਵੀ ਕੋਈ ਐਸੇ ਚੰਗੇ ਨਹੀਂ। ਜਨਮ ਕੋ ਭਾਂਤੀ ਜਨਮ ਵਿਅਰਥ ਹੀ ਜਾਂਦਾ, ਬੀਤਦਾ ਜਾ ਰਿਹਾ। ਰਾਮ ਗੁਸਈਆਂ ਧਰਤੀ ਦਿਆ ਮਾਲਕਾ, ਕਣ ਕਣ ਵਿੱਚ ਰਮਿਆ ਹੋਇਆ। ਜੀ ਕੇ ਦੀਵਨਾ ਮੈਨੂੰ ਜਿੰਦ ਜੀਵ ਜੀਵਨ ਬਖਸ਼ਣ ਵਾਲਿਆ, ਜੀ ਕੇ ਦੀਵਨਾ ਮੋਹਿ ਨਾ ਵਿਸਾਰੂ। ਇਹ ਦੁਨੀਆ ਤੇ ਬੜਾ ਤਸ਼ੱਦਦ ਕਰਦੀ ਹੈ, ਇਹ ਦੁਨੀਆ ਤੇ ਬੜਾ ਦੁਰਕਾਰਦੀ ਹੈ। ਤੇ ਮਾਫ ਕਰਨਾ, ਅੱਜ ਅਰਬਾਂ ਪਤਿਆਂ ਦੇ ਕਰਜ਼ੇ ਮਾਫ ਨੇ, ਪਰ ਮਜ਼ਦੂਰ ਦੀ ਬਾਂਹ ਕੋਈ ਨਹੀਂ ਫੜਦਾ। ਗੱਡ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।